ਅੱਜ ਹੀ ਟਰੱਕਾਂ ਦੀ ਲਾਈਨ ਲੱਗੀ ਹੋਈ ਹੈ। ਜਿਹੜਾ ਸਟੋਰੇਜ ਫੈਸਿਲਿਟੀ ਬਣੀ ਆ, ਮੈਂ ਅੱਗੇ ਜਾ ਕੇ ਵੀ ਵਿਖਾਊਂਗਾ ਤੁਹਾਨੂੰ, ਜਿੱਥੇ ਸਾਰਾ ਮੰਡੀਆਂ ਦਾ ਮਾਲ ਇੱਥੇ ਆ ਰਿਹਾ ਹੈ। ਇਹਦੀ ਬੜੀ ਸ਼ਿਕਾਇਤ ਹੋਈ ਹੈ, ਮਜੀਠੇ ਦੇ ਆੜਤੀਆਂ ਨੇ ਇਸ ਗੱਲ ਦਾ ਰੌਲਾ ਵੀ ਪਾਇਆ ਕਿ ਜਿਹੜਾ ਮਾਲ ਘੱਟ ਤੋਲਿਆ ਜਾ ਰਿਹਾ ਹੈ। ਇਹ ਸਾਈਲੋ ਕੱਥੂ ਨੰਗਲ ਸਾਹਿਬ ਦੇ ਵਿੱਚ ਹੈ, ਮਜੀਠਾ ਹਲਕਾ ਹੈ, ਔਰ ਆੜਤੀਆਂ ਦੀ ਇਸ ਗੱਲ ਨੂੰ ਲੈ ਕੇ ਬੜੀ ਸ਼ਿਕਾਇਤ ਹੈ ਕਿ ਜਿਹੜਾ ਸਹੀ ਨਹੀਂ ਤੋਲਿਆ ਜਾ ਰਿਹਾ ਮਾਲ, ਉਹਦੇ 'ਚ ਫਰਕ ਆ ਰਿਹਾ, ਔਰ ਐਡੀ ਵੱਡੀ ਲਾਈਨ ਲੱਗ ਗਈ ਹੈ। ਜਦੋਂ ਵਾਰ ਸਿਚੁਏਸ਼ਨ ਬਣੀ ਹੋਵੇ, ਇੱਕ ਪਾਸੇ ਲੜਾਈ ਲੱਗ ਰਹੀ ਹੈ, ਇੱਕ ਪਾਸੇ ਆਉਣ ਵਾਲੇ ਸਮੇਂ 'ਚ ਅਨਾਜ ਦੀ ਘਾਟ ਹੋ ਸਕਦੀ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀ ਅੰਮ੍ਰਿਤਸਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਮੀਡੀਏਟਲੀ ਇਹ ਕੱਥੂ ਨੰਗਲ ਸਾਹਿਬ 'ਚ ਜਿਹੜਾ ਸਾਈਲੋ ਹੈ, ਔਰ ਮਜੀਦੇ ਨਾਲ ਮਜੀਠਾ ਦਾਣਾ ਮੰਡੀ, ਕੱਥੂ ਨੰਗਲ ਦਾਣਾ ਮੰਡੀ, ਆਲੇ ਦੁਆਲੇ ਦੀਆਂ ਦਾਣਾ ਮੰਡੀ ਸੰਬੰਧਿਤ ਨੇ, ਇਸ ਇਸ਼ੂ ਨੂੰ ਇਮੀਡੀਏਟਲੀ ਐਡਰੈਸ ਕਰਕੇ ਇਹ ਸੌਰਟ ਆਊਟ ਕਰਨ। ਇਹ ਲਾਈਨ ਵੇਖੋ ਜੀ, ਘੱਟੋ ਘੱਟ ਤਿੰਨ ਕਿਲੋਮੀਟਰ ਦੀ ਲਾਈਨ ਹੈ ਟਿਲ ਦਾ ਸਾਈਲੋ। ਅੱਗੇ ਸਾਈਲੋ ਆ ਰਿਹਾ ਹੈ, ਤੁਹਾਨੂੰ ਇਹਦੇ ਤੋਂ ਕਲੈਰਿਟੀ ਹੋਣੀ ਹੈ ਕਿ ਕਿੰਨਾ ਮਾਲ ਸੜਕ ਤੇ ਖਲੋਤਾ ਔਰ ਕੀ ਹਾਲਾਤ ਬਣ ਰਹੇ ਆ, ਸਾਰੇ ਪਰੇਸ਼ਾਨ ਨੇ। ਸੋ ਇਹ ਇਮੀਡੀਏਟਲੀ, ਪਲੱਸ ਇਹ ਸੜਕ ਵੀ ਕਲੀਅਰ ਹੋਣੀ ਚਾਹੀਦੀ, ਕਿਉਂਕਿ ਇਹ ਅੰਮ੍ਰਿਤਸਰ ਸਾਹਿਬ ਤੋਂ ਪਠਾਨਕੋਟ ਇਹ ਮੇਨ ਲਿੰਕ ਹੈ, ਜਿੱਥੇ ਕਾਫੀ ਆਰਮੀ ਮੂਵਮੈਂਟ ਹੁੰਦੀ ਆ। ਫਿਰ ਇੱਕਦਮ ਜੇ ਹਫੜਾ ਦਫੜੀ ਕੋਈ ਮਚੀ, ਮੁੜ ਕੇ ਇੱਕਦਮ ਪ੍ਰਸ਼ਾਸਨ ਹਰਕਤ 'ਚ ਆਊਗਾ and maybe it will be too late. So my request is, ਆ ਮੈਂ ਆ ਦਿਖਾ ਰਿਹਾ, ਆ ਆ ਵੇਖੋ ਜੀ, ਉਹ ਰਿਹਾ ਪਲਾਂਟ, ਆ ਲਾਈਨ ਵੇਖੋ ਕਿੱਡੀ ਲੰਮੀ ਲੱਗੀ ਆ, ਉਹ ਪਲਾਂਟ ਅੱਗੇ ਦਿਖ ਰਿਹਾ। ਸੋ ਮੈਂ ਆ ਵੀਡੀਓ ਬਣਾ ਕੇ ਭੇਜ ਰਿਹਾ। ਮੈਂ ਇਮੀਡੀਏਟ ਇੰਟਰਵੈਂਸ਼ਨ ਸਰਕਾਰ ਦੀ, ਪ੍ਰਸ਼ਾਸਨ ਦੀ ਮੰਗ ਕਰਦਾ ਕਿ ਇਹਨੂੰ ਸੌਰਟ ਕੀਤਾ ਜਾਵੇ। ਇਹ ਸਾਈਲੋ ਕੱਥੂ ਨੰਗਲ ਸਾਹਿਬ 'ਚ ਸ਼ਾਇਦ ਕਿਹਦੇ ਹੈ, ਅਡਾਨੀ ਗਰੁੱਪ ਦੇ ਕਿ ਰਿਲਾਇੰਸ ਗਰੁੱਪ ਦੇ, ਦੋਵਾਂ ਚੋਂ ਇੱਕ ਦੇ ਨੇ। Thank you.